ਗੁਰਮੁਖੋ, ਇਹ ਸਾਡੀ ਕੌਮ ਦੀ ਇੱਕ ਬੜੀ ਵੱਡੀ ਪ੍ਰਾਪਤੀ ਹੋਈ ਆ, ਜਿੱਤ ਹੋਈ ਆ। ਤੇ ਮੇਰੀ ਜਿੰਨੀ ਕੁ ਉਮਰ ਹੋਈ ਆ, ਮੈਂ ਆਪਣੇ ਜੀਵਨ ਦੇ ਵਿੱਚ ਇਹ ਸਿੱਖ ਪੰਥ ਦੇ ਹਿੱਸੇ ਪਹਿਲੀ ਜਿੱਤ ਪ੍ਰਾਪਤ ਦੇਖੀ ਆ। ਸਤਿ
ਸ੍ਰੀ ਅਕਾਲ।
ਨਹੀਂ ਤਾਂ ਹਮੇਸ਼ਾ ਸਾਨੂੰ ਸਰਕਾਰਾਂ ਵੱਲੋਂ ਗੋਂਗਲੂਆਂ ਤੇ ਮਿੱਟੀ ਝਾੜ ਕੇ ਤੇ ਘਰਾਂ ਨੂੰ ਵਾਪਸ ਤੋਰ ਦਿੱਤਾ ਜਾਂਦਾ ਏ। ਪਰ ਕਾਰਨ ਕੀ ਹੋਇਆ? ਇੱਥੇ ਮੈਂ ਬਾਬਾ ਬਖਸ਼ੀਸ਼ ਸਿੰਘ ਜੀ ਦੀ ਇੰਟਰਵਿਊ ਸੁਣ ਰਿਹਾ ਸੀ। ਜਦੋਂ ਮੋਰਚਾ ਚੁਕਾਉਣ ਦੇ ਲਈ ਆਖਿਆ ਗਿਆ ਤੇ ਬਾਬਾ ਜੀ ਨੇ ਇੱਕ ਗੱਲ ਆਖੀ ਸੀ ਕਿ ਜੇਕਰ ਇਹ ਮੋਰਚਾ ਚੁਕਾਉਣ ਲਈ ਇੱਥੇ ਆਉਣਾ ਤੇ ਪਹਿਲਾਂ ਮੇਰਾ ਪਿਛੋਕੜ ਪਤਾ ਕਰਕੇ ਆਓ, ਫੇਰ ਤੁਹਾਨੂੰ ਅਗਲੀ ਗੱਲ ਆਪੇ ਹੀ ਸਮਝ ਆ ਜਾਊਗੀ। ਗੁਰਮੁਖੋ, ਗੱਲ ਦਾ ਮੇਨ ਮਕਸਦ ਕੀ ਸੀ, ਮਤਲਬ ਕੀ ਸੀ ਕਿ ਜਦੋਂ ਵੀ ਰਾਜ ਮਿਲਿਆ ਉਹ ਖੰਡੇ ਤੇ ਟੰਬੇ ਦੇ ਨਾਲ ਮਿਲਿਆ ਏ। ਗੱਲਾਂ ਨਾਲ ਕੜਾਹ ਨਹੀਂ ਬਣਦੇ, ਥੁੱਕ ਨਾਲ ਪੱਕਦੀਆਂ ਵੜੀਆਂ ਨਾ, ਸੀਸ ਤਲੀ ਤੇ ਰੱਖੇ ਬਿਨ ਕਦੇ ਜੰਗਾਂ ਜਾਂਦੀਆਂ ਲੜੀਆਂ ਨਾ। ਤੇ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਅਪਾਰ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਸਾਡੀ ਝੋਲੀ ਦੇ ਵਿੱਚ ਇਹ ਜਿੱਤ ਪਾਈ ਆ। ਗੁਰਮੁਖੋ, ਸਾਡੇ ਜ਼ਿਮੀਂਦਾਰਾਂ ਦਾ ਆਮ ਜਿਹਾ ਹੀ ਸੁਭਾਅ ਹੁੰਦਾ ਏ ਕਿ ਅਸੀਂ ਕਿਸੇ ਦਾ ਵਾਹਣ ਵੀ ਠੇਕੇ ਤੇ ਲੈ ਲਈਏ ਨਾ ਤੇ ਪਹੀਆਂ ਵੱਢ ਲਈਦੀਆਂ, ਤੇ ਹੁਣ ਤਾਂ ਸੁੱਖ ਨਾਲ 8 ਕਿੱਲੇ ਜ਼ਮੀਨ ਮਿਲ ਗਈ ਆ। ਅਸੀਂ ਹੌਲੀ ਹੌਲੀ ਵੱਧ ਜਾਣਾ ਅੱਗੇ ਨੂੰ ਹੋਰ, ਕਿਉਂਕਿ ਇਹ ਸਾਡਾ ਹੀ ਆ। ਸਤਿ ਸ੍ਰੀ ਅਕਾਲ। ਤੇ ਵਧਣਾ ਪਵੇਗਾ, ਵਧੇ ਤੋਂ ਬਿਨਾਂ ਗੱਲ ਵੀ ਨਹੀਂ ਜੋ ਬਣਨੀ। ਜਿੰਨਾ ਚਿਰ ਖਾਲਸਾ ਪੰਥ ਆਪਣੇ ਅਸਲੀ ਮਕਸਦ ਤੇ ਨਹੀਂ ਆਉਂਦਾ। ਖਾਲਸਾ ਪੰਥ ਦਾ ਮਕਸਦ ਕੀ ਹੈ? ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਜਾਂ ਅਸੀਂ ਰਾਜ ਕਰਦੇ ਹਾਂ ਤੇ ਜਾਂ ਅਸੀਂ ਲੜ ਕੇ ਮਰ ਮਿਟ ਜਾਂਦੇ ਹਾਂ, ਜਾਂ ਬਾਗੀ ਜਾਂ ਤੇ ਜਾਂ ਬਾਦਸ਼ਾਹ। ਸਾਡੇ ਦੋ ਹੀ ਉਸੂਲ ਆ। ਅਸੀਂ ਕਦੇ ਕਿਸੇ ਦੀ ਚਪਲੀ ਦੇ ਥੱਲੇ ਰਹਿ ਨਹੀਂ ਸਕਦੇ। ਜਿੰਨਾ ਜਿੰਨਾ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਖਤਮ ਕਰਨ ਦਾ ਜ਼ੋਰ ਲਾਇਆ, ਓਨਾ ਹੀ ਅਸੀਂ ਆਪਣੇ ਆਪ ਨੂੰ ਨਿਖਾਰ ਕੇ ਪੇਸ਼ ਕੀਤਾ। stage ਤੇ ਚੜ੍ਹਨ ਤੋਂ ਪਹਿਲਾਂ ਦਾਸ ਨੂੰ ਜੋ ਹੁਕਮ ਹੋਏ, ਮੈਂ ਉਹੀ ਕਵਿਤਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਜਾਣੀਆਂ ਨੇ। ਤੇ ਗੁਰਮੁਖੋ, ਸਮੇਂ ਦੇ ਵਿੱਚ ਰਹਿੰਦਿਆਂ, ਹਾਲਾਂਕਿ ਸੰਗਤ ਦੇ ਵਿੱਚੋਂ ਬਹੁਤ ਸਾਰਾ ਪਿਆਰ ਇਹ ਮਿਲਦਾ ਹੈ ਕਿ ਸਮਾਂ ਵੱਧ ਦਿੱਤਾ ਜਾਵੇ, ਪਰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਏ ਕਿ ਜੇ ਅਸੀਂ ਵਕਤ ਦੀ ਕਦਰ ਨਾ ਨਾ ਕਰਾਂਗੇ ਤੇ ਵਕਤ ਫਿਰ ਸਾਡੀ ਵੀ ਕਦਰ ਨਹੀਂ ਜੋ ਕਰਦਾ। ਪ੍ਰਬੰਧਕ ਸਾਹਿਬਾਨਾਂ ਦਾ ਉਲੀਕਿਆ ਹੋਇਆ ਸਾਰਾ ਸਮਾਗਮ ਮੇਰੇ ਇੱਕ ਟਾਈਮ ਲਾਉਣ ਦੇ ਨਾਲ ਵੱਧ ਤੇ ਉਹ ਸਾਰਾ ਖਰਾਬ ਹੋ ਜਾਣਾ। ਪਿੱਛੇ ਸਾਡੇ ਵਾਰਸ ਸਾਹਿਬ ਬੈਠੇ ਨੇ, ਬੜੇ ਸਤਿਕਾਰਯੋਗ ਨੇ।
ਇਹਨਾਂ ਨੇ ਵੀ ਆਪ ਜੀ ਦੇ ਨਾਲ ਹਾਜ਼ਰੀ ਭਰਨੀ ਆ ਤੇ ਮੈਂ ਜ਼ਿਆਦਾ ਸਮਾਂ ਨਹੀਂ ਜੋ ਲੈਣਾ। ਮੈਨੂੰ ਜੋ ਹੁਕਮ ਹੋਇਆ ਏ, ਮੈਂ ਉਸੇ ਵਿੱਚ ਹੀ ਸਾਰੀਆਂ ਕਸਰਾਂ ਕੱਢ ਜਾਣੀਆਂ ਨੇ। ਗੁਰਮੁਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਖਤਮ ਕਰਨ ਦਾ ਜ਼ੋਰ ਲਾਇਆ, ਅੱਜ ਵੀ ਲਾ ਰਹੀਆਂ ਨੇ, ਪਰ ਅਸੀਂ ਕਦੇ ਵੀ ਇਹਨਾਂ ਸਰਕਾਰਾਂ ਦੇ ਥੱਲੇ ਨਹੀਂ ਜੋ ਲੱਗੇ। ਅਸੀਂ ਆਪਣੇ ਆਪ ਨੂੰ ਨਿਖਾਰ ਕੇ ਪੇਸ਼ ਕੀਤਾ। ਸਾਨੂੰ ਮੁਕਾਉਣ ਦਾ ਯਤਨ ਕੀਤਾ, ਸਾਨੂੰ ਰੋਕਣ ਦਾ ਯਤਨ ਕੀਤਾ, ਸਾਨੂੰ ਟੋਕਣ ਦਾ ਯਤਨ ਕੀਤਾ, ਪਰ ਅਸੀਂ ਉਸ ਪੰਥ ਦੇ ਵਾਲੀ ਹਾਂ ਜਿਸ ਦੀ ਬਾਬਤ ਭਾਈ ਗੁਰਦਾਸ ਜੀ ਅੰਕਿਤ ਕਰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਅਸੀਂ ਉਸ ਗੁਰੂ ਬਾਬੇ ਨਾਨਕ ਦੇ ਪੁੱਤਰ ਹਾਂ ਜਿਹਨੇ ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਆਖਿਆ ਕਿ ਐ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਆ, ਤੂੰ ਮਜ਼ਲੂਮਾਂ ਦੇ ਉੱਤੇ ਅਤਿਆਚਾਰ ਕਰਦਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਤੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ। ਅਸੀਂ ਉਸ ਪੰਥ ਦੇ ਵਾਲੀ ਹਾਂ। ਜਿਵੇਂ ਜਿਵੇਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਖਤਮ ਕਰਨ ਦਾ ਯਤਨ ਕੀਤਾ, ਅਸੀਂ ਆਪਣੇ ਆਪ ਨੂੰ ਨਿਖਾਰ ਕੇ ਪੇਸ਼ ਕਿਸ ਤਰ੍ਹਾਂ ਕੀਤਾ ਏ, ਕਵਿਤਾ ਆਪਣਾ ਪ੍ਰਚਾਰ ਖੁਦ ਕਰ ਲਵੇਗੀ। ਆਓ ਪਿਆਰ ਦੇ ਨਾਲ ਸਰਵਣ ਕਰੀਏ।